ਸ਼੍ਰੀ ਗੁਰੂ ਅੰਗਦ ਦੇਵ ਜੀ, ਜੋ ਸਿੱਖ ਧਰਮ ਦੇ ਦੂਜੇ ਗੁਰੂ ਸਨ, ਆਪਣੀ ਨਿਮਰਤਾ ਅਤੇ ਸੇਵਾ ਲਈ ਮਸ਼ਹੂਰ ਸਨ। ਇੱਕ ਵਾਰ ਮੁਗਲ ਬਾਦਸ਼ਾਹ ਅਕਬਰ ਨੇ ਗੁਰੂ ਜੀ ਦੇ ਦਰਸ਼ਨ ਕਰਨ ਦੀ ਇੱਛਾ ਜਤਾਈ। ਅਕਬਰ ਆਪਣੇ ਮਨ ਵਿੱਚ ਸੋਚ ਰਿਹਾ ਸੀ ਕਿ ਉਹ ਗੁਰੂ ਜੀ ਨੂੰ ਆਪਣੀ ਸ਼ਾਨੋ ਸ਼ੌਕਤ ਨਾਲ ਪ੍ਰਭਾਵਿਤ ਕਰੇਗਾ। ਜਦੋਂ ਅਕਬਰ ਗੁਰੂ ਅੰਗਦ ਦੇਵ ਜੀ ਕੋਲ ਪਹੁੰਚਿਆ, ਤਾਂ ਉਸਨੇ ਵੇਖਿਆ ਕਿ ਗੁਰੂ ਜੀ ਇੱਕ ਛੋਟੇ ਜਿਹੇ ਪਿੰਡ ਵਿੱਚ ਬੈਠੇ ਸਧਾਰਨ ਜੀਵਨ ਜੀ ਰਹੇ ਹਨ। ਗੁਰੂ ਜੀ ਨੇ ਬਿਨਾਂ ਕਿਸੇ ਭੇਦਭਾਵ ਦੇ ਅਕਬਰ ਦਾ ਸਵਾਗਤ ਕੀਤਾ ਅਤੇ ਉਸ ਨੂੰ ਲੰਗਰ ਵਿੱਚ ਬੈਠ ਕੇ ਸਾਰਿਆਂ ਦੀ ਤਰ੍ਹਾਂ ਭੋਜਨ ਕਰਨ ਲਈ ਆਖਿਆ। ਲੰਗਰ ਵਿੱਚ ਸਬਰ ਅਤੇ ਇਕਸਾਰਤਾ ਦੇ ਸਿਧਾਂਤ ਨੂੰ ਵੇਖ ਕੇ ਅਕਬਰ ਦਿਲੋਂ ਪ੍ਰਭਾਵਿਤ ਹੋ ਗਿਆ। ਉਸ ਨੇ ਸਮਝਿਆ ਕਿ ਅਸਲ ਮਹਾਨਤਾ ਤਾਕਤ ਜਾਂ ਦੌਲਤ ਵਿੱਚ ਨਹੀਂ, ਸੇਵਾ ਅਤੇ ਨਿਮਰਤਾ ਵਿੱਚ ਹੈ। ਇਸ ਤਜਰਬੇ ਨੇ ਅਕਬਰ ਦੇ ਦਿਲ ਵਿੱਚ ਸਿੱਖ ਗੁਰੂਆਂ ਲਈ ਅਦਬ ਅਤੇ ਸਤਿਕਾਰ ਪੈਦਾ ਕੀਤਾ।